ਮੈਂ ਜਦੋਂ ਵੀ ਤੁਹਾਡੀਆਂ ਵੀਡੀਓਜ਼ ਦੇਖਦਾ ਤਾਂ ਜ਼ਰੂਰ ਸਿੱਧੂ ਮੂਸੇਵਾਲੇ ਦਾ ਇੱਕ ਜ਼ਿਕਰ ਜ਼ਰੂਰ ਹੁੰਦਾ ਹੈ।
ਹੋ ਉਮਰ ਦੇ ਹਿਸਾਬ ਨਾਲ ਤੂੰ ਨਾ ਰੁਤਬਾ।
ਕਿ ਇੰਨਾ ਪਿਆਰ ਸੀ, ਇੰਨੀ ਉਸਦੇ ਗੀਤ ਅੱਜ ਵੀ ਤੁਹਾਨੂੰ, ਕਿਉਂਕਿ ਅੱਜ ਜਿਹੜੀ ਤੁਸੀਂ ਗੇਮ ਦੇ ਵਿੱਚ ਉਹਦੇ ਜ਼ੋਰ ਦੀ ਬਹੁਤ ਜ਼ਿਆਦਾ ਲੋੜ ਹੈ।
ਉਹ ਸਿੰਗਿੰਗ ਵਾਲੇ ਪਾਸੇ ਸੀਗਾ, ਜੋ ਵੀ ਸੀ ਉਹ ਬੈਸਟ ਸੀਗਾ।
ਮੈਨੂੰ ਜੇ ਗਲਤ ਨਹੀਂ ਹੈ ਤਾਂ 7 ਫੁੱਟ 2 ਇੰਚ ਹੈ ਨਾ ਤੁਹਾਡੀ ਹਾਈਟ ਭਾਈ ਜੀ?
7 ਫੁੱਟ 3।
7 ਫੁੱਟ 3 ਇੰਚ, 1 ਇੰਚ ਮੈਂ ਘਟਾਤਾ, 7 ਫੁੱਟ 3 ਇੰਚ ਹੈ ਸਤਨਾਮ ਸਿੰਘ, ਜਿਹੜੇ ਕਿ ਭਾਰਤੀ ਪਹਿਲੇ ਜਿਹੜੇ ਇਹੋ ਜਿਹੇ ਪਲੇਅਰ ਸਨ ਜਿਨ੍ਹਾਂ ਨੇ NBA ਦੇ ਵਿੱਚ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਸੀ। ਕਿਉਂਕਿ ਅਸੀਂ ਵੀ ਕਾਫੀ ਦੇਰ ਤੋਂ ਕਵਰ ਕਰ ਰਹੇ ਹਾਂ, ਤੁਸੀਂ ਇੱਥੇ ਹੀ ਖੜੇ ਐਂ ਹੀ ਰਿੰਗ 'ਚ ਪਾ ਦਿੰਦੇ ਹੁੰਦੇ ਸੀ, ਐਂ ਹੀ ਰਿੰਗ 'ਚ ਪਾ ਦੇਣਾ। ਮੈਚ ਦੇਖਿਆ, ਐ ਨਹੀਂ ਲੱਗਿਆ ਵੀ ਆਪਣੇ ਦਿਨ ਯਾਦ ਆ ਗਏ ਹੁਣ?
ਇੱਥੇ ਬਾਸਕਟਬਾਲ ਖੇਡੀ ਆ, ਸਾਰੀ ਉਮਰ ਆਪਾਂ ਇੱਥੇ ਰਹੇ ਆ ਤੇ ਚੱਲ ਅੱਜ ਜਿੱਥੇ ਵੀ ਹੈਗੇ ਆ ਬਹੁਤ ਵਧੀਆ, ਪਰਮਾਤਮਾ ਦੀ ਵਧੀਆ ਨਾਲ ਹੈਗੇ ਨਾ। ਸੋ ਮੈਂ ਕਿਹਾ ਵੀ ਹੁਣ ਥੋੜਾ ਹੋਰ ਕੁਝ ਕਰ ਲਈਏ, ਫਿਰ ਇਸ ਕਰਕੇ ਫਿਰ ਮੈਂ Wrestling ਆ ਗਿਆ। ਮੈਂ ਕੋਵਿਡ ਦੇ ਵਿੱਚ ਹੀ ਬਈ ਚੇਂਜ ਕਰਤਾ ਸੀਗਾ, ਉਦੋਂ ਕੋਈ ਮੈਚ ਨਹੀਂ ਹੋ ਰਿਹਾ, ਗੇਮ ਨਹੀਂ ਹੋ ਰਹੀ। ਫਿਰ ਮੈਂ ਕਿਹਾ ਚਲੋ ਯਾਰ ਆਪਾਂ ਚੇਂਜ ਕਰੀਏ ਪਰਾਂ ਤੇ ਆਪਾਂ ਜੋ ਕਰਨਾ ਹੀ ਬਹੁਤ ਵੱਡਾ ਆਲਰੇਡੀ ਨਾਮ ਬਣਾਤਾ ਇੰਡੀਆ ਦਾ, ਪੰਜਾਬ ਦਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਮੇਰੇ ਨਾਲ ਉਹ ਸ਼ਖਸੀਅਤ ਹੈ ਜਿਨ੍ਹਾਂ ਦਾ ਰੁਤਬਾ ਵੀ ਬਹੁਤ ਵੱਡਾ, ਕੱਦ ਵੀ ਬਹੁਤ ਉਹਨਾਂ ਦਾ ਲੰਬਾ ਹੈ। ਰਾਕੇਸ਼, ਤਸਵੀਰ ਦਿਖਾ ਦਿਓ, ਬਾਕੀ ਗੱਲਾਂ ਬਾਅਦ ਚੋਂ ਕਰਾਂਗੇ। ਤਾਂ ਰਾਕੇਸ਼ ਨੂੰ ਵੀ ਥੋੜਾ ਜਿਹਾ ਔਖਾ ਹੋਏਗਾ ਕੋਈ ਫਰੇਮ ਜਿਹੜਾ ਅੱਜ ਬੜਾ ਹੀ ਉੱਚਾ ਨੀਵਾਂ ਹੋਣ ਵਾਲਾ। ਇਹਨਾਂ ਦੀ ਹਾਈਟ ਮੈਨੂੰ ਜੇ ਗਲਤ ਨਹੀਂ ਹੈ ਤਾਂ 7 ਫੁੱਟ 2 ਇੰਚ ਹੈ ਨਾ ਤੁਹਾਡੀ ਹਾਈਟ ਭਾਈ ਜੀ?
7 ਫੁੱਟ 3।
7 ਫੁੱਟ 3 ਇੰਚ, 1 ਇੰਚ ਮੈਂ ਘਟਾਤਾ, 7 ਫੁੱਟ 3 ਇੰਚ ਹੈ ਸਤਨਾਮ ਸਿੰਘ, ਜਿਹੜੇ ਕਿ ਭਾਰਤੀ ਪਹਿਲੇ ਜਿਹੜੇ ਇਹੋ ਜਿਹੇ ਪਲੇਅਰ ਸਨ ਜਿਨ੍ਹਾਂ ਨੇ NBA ਦੇ ਵਿੱਚ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਸੀ। ਅਤੇ ਜੇ ਕਿਸੇ ਨੇ ਸਿੱਖਣਾ ਵੀ ਦੁਨੀਆ ਤੋਂ ਹਾਰਨਾ ਨਹੀਂ ਹੈ ਤਾਂ ਸਤਨਾਮ ਸਿੰਘ ਦੀ ਕਹਾਣੀ ਤੋਂ ਸਿੱਖ ਸਕਦਾ, ਕਿਉਂਕਿ ਇਹ ਗੱਲ ਜ਼ਰੂਰ ਪਤਾ ਲੱਗ ਜਾਏਗੀ ਵੀ NBA ਤੋਂ ਬਾਅਦ ਹੁਣ ਇੰਟਰਨੈਸ਼ਨਲ ਰੈਸਲਰ ਵੀ ਬਣ ਚੁੱਕੇ ਹੋਏ ਆ। ਬਾਈ ਜੀ, ਕਿੱਦਾਂ ਲੱਗਿਆ ਅੱਜ ਮੈਚ ਦੇਖਿਆ, ਐ ਨਹੀਂ ਲੱਗਿਆ ਵੀ ਆਪਣੇ ਦਿਨ ਯਾਦ ਆ ਗਏ ਹੁਣ?
ਬਿਲਕੁਲ ਭਾਈ, ਜਦੋਂ ਵੀ ਇੱਥੇ ਆਵਾਂਗੇ ਤਾਂ ਦਿਨ ਤਾਂ ਯਾਦ ਆਉਂਦੀ ਹੈ ਨਾ, ਕਿਉਂਕਿ ਆਪਾਂ ਇੱਥੋਂ ਨਿਕਲੇ ਆ, ਠੀਕ ਹੈ, ਇੱਥੇ ਬਾਸਕਟਬਾਲ ਖੇਡੀ ਆ, ਸਾਰੀ ਉਮਰ ਆਪਾਂ ਇੱਥੇ ਰਹੇ ਆ ਤੇ ਚੱਲ ਅੱਜ ਜਿੱਥੇ ਵੀ ਹੈਗੇ ਆ ਬਹੁਤ ਵਧੀਆ, ਪਰਮਾਤਮਾ ਦੀ ਵਧੀਆ ਨਾਲ ਹੈਗੇ ਨਾ। ਬਟ ਅੱਜ ਬਹੁਤ ਵਧੀਆ ਲੱਗਿਆ, ਸਾਰੇ ਪੁਰਾਣੇ ਦੋਸਤ ਜਿਹੜੇ ਸੀਗੇ ਜਿਨ੍ਹਾਂ ਨਾਲ ਖੇਡਦੇ ਰਹੇ ਆ, ਉਹਨਾਂ ਨੂੰ ਮਿਲੇ ਆ ਤੇ ਕਾਫੀ ਚੰਗਾ ਲੱਗਿਆ।
ਬਾਈ ਜੀ, ਇੱਕ ਗੱਲ ਹੈ ਵਾ, ਮੈਂ ਨਾ ਜਦੋਂ ਵੀ ਤੁਹਾਡੀਆਂ ਵੀਡੀਓਜ਼, ਮੈਂ ਅੱਜ ਦਾ ਨਹੀਂ ਫੋਲੋ ਕਰ ਰਿਹਾ, ਬੜੇ ਚਿਰ ਦਾ ਫੋਲੋ ਕਰ ਰਿਹਾ, ਬੜੀ ਚਿਰ ਤੋਂ ਦੇਖ ਰਿਹਾ। ਮੈਂ ਜਦੋਂ ਵੀ ਤੁਹਾਡੀਆਂ ਵੀਡੀਓਜ਼ ਦੇਖਦਾ ਤਾਂ ਜ਼ਰੂਰ ਸਿੱਧੂ ਮੂਸੇਵਾਲੇ ਦਾ ਇੱਕ ਜ਼ਿਕਰ ਜ਼ਰੂਰ ਹੁੰਦਾ ਹੈ ਕਿ ਇੰਨਾ ਪਿਆਰ ਸੀ, ਇੰਨੀ ਉਸਦੇ ਗੀਤ ਅੱਜ ਵੀ ਤੁਹਾਨੂੰ, ਕਿਉਂਕਿ ਅੱਜ ਜਿਹੜੀ ਤੁਸੀਂ ਗੇਮ ਦੇ ਵਿੱਚ ਉਹਦੇ ਜ਼ੋਰ ਦੀ ਬਹੁਤ ਜ਼ਿਆਦਾ ਲੋੜ ਹੈ, ਸਰੀਰ ਦੇ ਜ਼ੋਰ ਦੀ ਲੋੜ ਹੈ, ਦਿਮਾਗ ਦੇ ਜ਼ੋਰ ਦੀ ਵੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ।
ਦੇਖੋ ਭਾਈ, ਉਹ ਤਾਂ ਅਗਲੇ ਦੀ ਆਪਣੀ ਮਰਜ਼ੀ, ਜਿੱਦਾਂ ਵੀ ਹੁੰਦਾ ਵੀ ਆਪਣਾ ਆਪਣਾ ਹੁੰਦਾ ਨਾ। ਅਸੀਂ ਹੈਗੇ, ਸਾਡੀ ਹੈਗੀ ਸਪੋਰਟਸ ਵਾਲੇ ਪਾਸੇ, ਉਹ ਸਿੰਗਿੰਗ ਵਾਲੇ ਪਾਸੇ ਸੀਗਾ, ਜੋ ਵੀ ਸੀ ਉਹ ਬੈਸਟ ਸੀਗਾ।
ਹਨਾ। ਸੋ ਆਪਣੇ ਲਈ ਬੈਸਟ ਸੀਗਾ। ਅਸੀਂ ਆਪਣੇ ਲਈ ਪ੍ਰਮਾਤਮਾ ਦੀ ਮਿਹਰ ਨਾਲ ਅਸੀਂ ਆਪਦਾ ਬਾਸਕਟਬਾਲ 'ਚ, ਹੁਣ ਅਸੀਂ Wrestling 'ਚ ਆ ਗਏ ਹਾਂ। ਸੋ ਉਸ ਤੋਂ ਵਧੀਆ ਕੋਈ ਹੋਰ ਨਹੀਂ ਸਕਦਾ ਕੁਛ ਵੀ।
ਬਾਈ ਜੀ, ਇੱਕ ਗੱਲ ਦੱਸੋ ਵੀ Wrestling 'ਚ ਹੁਣ ਕਿੱਦਾਂ ਜਾ ਰਿਹਾ? ਸਾਨੂੰ ਬੜਾ ਫਕਰ ਆਉਂਦਾ ਵੀ ਸਾਡਾ ਪੰਜਾਬੀ ਮੁੰਡਾ, ਐਡਾ ਲੰਬਾ ਮੁੰਡਾ ਜਿਹੜਾ ਹੈ, ਜਿਹਦਾ ਕੱਦ ਐਡਾ ਵੱਡਾ, ਹੁਣ ਪਹਿਲਾਂ NBA ਦੇ ਵਿੱਚ ਉਹਨੇ ਮੱਲਾਂ ਮਾਰੀਆਂ, ਪਹਿਲਾਂ NBA ਦੇ ਵਿੱਚ ਵੀ ਜਿਹੜੇ USA ਦੇ ਸਿਟੀਜ਼ਨ ਸੀ ਉਹਨਾਂ ਨੂੰ ਆਪਣਾ ਫੈਨ ਬਣਾਇਆ, ਹੁਣ Wrestling 'ਚ ਵੀ ਜਾ ਰਿਹਾ। ਵੈਸੇ ਚੇਂਜ ਕਿਸ ਤਰੀਕੇ ਨਾਲ ਆਇਆ ਤੇ ਕਿੱਦਾਂ ਦਾ ਲੱਗ ਰਿਹਾ ਹੁਣ?
ਬਸ ਕੋਵਿਡ, ਮੈਂ ਕੋਵਿਡ ਦੇ ਵਿੱਚ ਹੀ ਬਈ ਚੇਂਜ ਕਰਤਾ ਸੀਗਾ। ਉਦੋਂ ਕੋਈ ਮੈਚ ਨਹੀਂ ਹੋ ਰਿਹਾ, ਗੇਮ ਨਹੀਂ ਹੋ ਰਹੀ, ਫਿਰ ਮੈਂ ਕਿਹਾ ਚਲੋ ਯਾਰ ਆਪਾਂ ਚੇਂਜ ਕਰੀਏ ਪਰਾਂ ਤੇ ਆਪਾਂ ਜੋ ਕਰਨਾ ਸੀ ਬਹੁਤ ਵੱਡਾ ਆਲਰੇਡੀ ਨਾਮ ਬਣਾਤਾ ਇੰਡੀਆ ਦਾ, ਪੰਜਾਬ ਦਾ। ਸੋ ਮੈਂ ਕਿਹਾ ਵੀ ਹੁਣ ਥੋੜਾ ਹੋਰ ਕੁਝ ਕਰ ਲਈਏ, ਫਿਰ ਇਸ ਕਰਕੇ ਫਿਰ ਮੈਂ Wrestling ਆ ਗਿਆ ਸੀ।
ਤੇ ਬਾਈ ਜੀ, Wrestling ਦੇ ਵਿੱਚ ਹੁਣ ਜ਼ੋਰ ਬੜਾ ਲੱਗਦਾ, ਇਹਦੇ 'ਚ ਐਸੀ ਫੁਰਤੀ ਸੀ, ਉਹਦੇ ਜ਼ੋਰ ਬੜਾ ਲੱਗਦਾ, ਸਰੀਰ ਨੂੰ ਵੀ ਬਹੁਤ ਕੁਝ ਚੇਂਜ ਕਰਨਾ ਪੈਂਦਾ ਹੋਏਗਾ, ਬਹੁਤ ਚੀਜ਼ਾਂ ਤੁਸੀਂ ਆਪਣੇ ਸਰੀਰ ਨਾਲ ਇੱਕ ਤਰੀਕੇ ਨਾਲ ਮੈਂ ਕਹਾਂਗਾ ਐਕਸਪੈਰੀਮੈਂਟ ਹੀ ਕੀਤਾ, ਤੇ ਕਿੰਨਾ ਕੁ ਔਖਾ ਰਿਹਾ, ਕਿਵੇਂ ਤੁਸੀਂ ਡਾਈਟ ਬਦਲੀ, ਕੀ ਸਭ ਕੁਝ, ਉਸ ਬਾਰੇ ਵੀ ਜ਼ਰੂਰ ਦੱਸੋ।
ਕੋਈ ਡਾਈਟ ਨਹੀਂ, ਸੇਮ ਹੀ ਰੱਖਿਆ, ਕੁਛ ਵੀ ਇੱਦਾਂ ਕੋਈ ਚੇਂਜ ਨਹੀਂ, ਬਸ ਇਹ ਵੀ ਥੋੜਾ ਜਿਹਾ ਜ਼ਿਆਦਾ ਟਾਈਮ ਮੈਂ ਜਿੰਮ 'ਚ ਰਹਿਣ ਲੱਗ ਗਿਆ ਬਸ।
ਮਤਲਬ
ਜਿਹੜਾ ਬਾਸਕਟਬਾਲ 'ਚ ਸੀਗਾ ਉਹ 4 ਘੰਟੇ ਹੁਣ ਜਿੰਮ 'ਚ ਰਹੀਦਾ, ਦੱਸ।
ਬਸ ਜ਼ੋਰ, ਮਤਲਬ ਜੋ ਖਾਣ ਪੀਣ ਹੋਈ ਹੈ, ਬਸ ਜ਼ੋਰ ਜਿੱਦਾਂ ਲਾਣਾ ਉਹਨੂੰ ਬਦਲ ਦਿੱਤਾ।
ਹਾਂਜੀ ਹਾਂਜੀ, ਬਸ ਉਹ।
ਮੈਂ ਵੀ ਇਹ ਵੀ ਦੇਖਦੇ ਹੁੰਦੇ ਜਦੋਂ ਤਾਂ ਪਹਿਲਾਂ ਤਾਂ ਮੁਬਾਰਕਾਂ ਜੀ ਬਾਈ ਜੀ, ਹੈਪੀ ਬਰਥਡੇ ਤੁਹਾਨੂੰ।
Thank you Bhai, thank you, thank you.
ਤੇ ਬਾਈ ਦਾ ਹੱਥ ਵੀ ਬਹੁਤ ਭਾਰਾ ਤੇ ਮੈਂ ਤਾਂ ਹੱਥ ਮਿਲਾ ਕੇ ਆਣ ਲੱਗਿਆ ਜਿਵੇਂ। ਤੇ ਬਾਈ ਜੀ, ਅਸੀਂ ਤੁਹਾਨੂੰ ਦੇਖਦੇ ਹੁੰਦੇ ਸੀ ਜਦੋਂ ਤੁਸੀਂ ਬਾਸਕਟਬਾਲ ਖੇਡਦੇ ਸੀ, ਕਿਉਂਕਿ ਅਸੀਂ ਵੀ ਕਾਫੀ ਦੇਰ ਤੋਂ ਕਵਰ ਕਰ ਰਹੇ ਹਾਂ, ਤੁਸੀਂ ਇੱਥੇ ਹੀ ਖੜੇ ਐਂ ਹੀ ਰਿੰਗ 'ਚ ਪਾ ਦਿੰਦੇ ਹੁੰਦੇ ਸੀ, ਐਂ ਹੀ ਰਿੰਗ 'ਚ ਪਾ ਦੇਣਾ। ਸਾਨੂੰ ਇਹੀ ਯਾਦ ਹੁੰਦਾ ਸੀ, ਉਦੋਂ ਨਾਂ ਨਹੀਂ ਪਤਾ ਹੁੰਦਾ ਸੀ, ਉਦੋਂ ਐਂ ਉਹ ਮੁੰਡਾ ਯਾਰ ਐਂ ਹੀ ਪਾ ਦਿੰਦਾ।
ਇਹ ਬਸ ਭਾਈ ਉਹ ਪੁਰਾਣੀਆਂ ਗੱਲਾਂ ਨੇ ਭਾਈ, ਹਨਾ। ਔਰ ਉਹ ਯੰਗ ਸੀਗੇ ਹੋਰ ਕਾਫੀ, ਤੇ ਯੰਗ ਤਾਂ ਹੁਣ ਵੀ ਹੈਗੇ ਆ, ਪਰ ਹੁਣ ਥੋੜਾ ਡਿਫਰੈਂਟ ਹੋ ਗਈ ਹੈ, ਬਾਡੀ ਡਿਫਰੈਂਟ ਹੋ ਗਈ ਹੈ। ਸੋ that's all, thank you.
ਤੇ ਜਿਵੇਂ ਗੱਲਬਾਤ ਕਰਕੇ ਹਟੇ ਹਾਂ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਜਿਹੜੀ ਉਹ ਸੁਣ ਹੀ ਲਈ ਹੋਵੇਗੀ। ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਰਾਕੇਸ਼ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।